ਸਾਨੀ ਸਤਿਕਾਰ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਸੀਗੀ ਮੈਂ ਨਾਲ ਉਹਦੇ ਨਾਲ ਆਉਦੀ ਬੱਚੀ ਲੈ ਕੇ ਆਇਆ ਮੇਰੀ ਬੱਚੀ ਹੈਗੀ 4 ਮਹੀਨੇ ਦੀ ਜਦੋਂ ਵੀ ਮੈਂ ਪੋਸਟਰ ਲਾਇਆ ਜੋ ਵੀ ਮੈਂ ਕੁਛ ਕੀਤਾ ਮੈਂ ਆ ਦੇ ਬੱਚੀ ਦੀ ਮੇਰੀ ਸਭ ਤੋਂ ਪਿਆਰੀ ਹੈ ਮੇਰੇ ਜਾਨ ਤੋਂ ਪਿਆਰੀ ਆ ਆ ਪ੍ਰਸ਼ਾਸਨ ਦੇ ਲੋਕ ਕਹੋ ਮੈਨੂੰ ਕਹਿੰਦੇ ਵੀ ਇਹ ਟੰਕਾ ਡਾ ਰੀਆਪੀ ਫੀਮਸ ਲਈ ਕਰਦਾ ਐਸ ਐਚ ਓ ਮਨੀਸ਼ ਕੁਮਾਰ ਥਾਣਾ ਕੋਡ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਟੰਗ ਕਰਦਾ ਜਾਂ ਟੀ ਆਰ ਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਹਨ ਤੇ ਮੈਨੂੰ ਅੱਜ ਮੇਰੇ ਪਿੰਨ ਦੇ ਵਿੱਚ ਆ ਕੇ ਐਸ ਐਚ ਓ ਨੇ ਧਮਕਾਇਆ ਕੀ ਮੈਂ ਤੇ ਤੇ ਫਲਾਣਾ ਪਾਚਾ ਧੋਖ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਗਾ ਤੂੰ ਉੱਤੋਂ ਵੱਤ ਬਾਤਾਂ ਨੂੰ ਮਾਰ ਦੇਗਾ ਤੂੰ ਐਸਐਚਓ ਆ ਅਸੀਂ ਵੀ ਭਰਤੀਆਂ ਦੇਖੀਆਂ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇ ਕਿ ਨਹੀਂ ਉਹੇ ਭਰਤੀ ਯਾਰ ਮੈਂ ਸਾਬਕਾ ਫੌਜੀ ਦਾ ਬੇਡਾ ਹੱਕ ਡੋਪ ਕਰਾ ਦੇ ਕੀ ਕਰਾਏਂਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਂਦੀ ਬੱਚੀ ਦੀ ਸੌਂਹ ਕੇ ਕਹਿੰਨਾ ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌਂਹ ਆਏ ਕਹਿੰਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਬਿਓ ਚਿੱਟੇ ਵਾਲਿਆਂ ਨੇ ਸ਼ਰਿਆ ਅਫਸਰ ਸਾਹਿਬ ਕਾ ਬੋਜੀ ਨੀ ਤਾਂ ਤੋੜੀਆਂ ਪਿੰਡ ਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤਾ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧੰਕਾ ਹੁੰਦਾ ਪਿੰਡ ਦੇ ਵਿੱਚ ਮੈਂ ਤੇਰਾ ਐ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫੇ ਕੀ ਹੋ ਜੂਗਾ ਭਗਵਾਨ ਤੁਮਨ ਸਾਹਿਬ ਪਲੀਜ਼ ਇਸ ਵਾਈ ਹੰਬਲਿੰਗ ਰਿਕਵੈਸਟ ਮੈਂ ਭਾ ਕੋਈ ਇਹ ਕੁਝ ਵੀ ਗਲਤ ਬੋਲ ਜਾਾਂ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਜ਼ਿੱਤੇ ਆਪਰਾ ਕਿਸ ਹੋਗਾ ਨਾ ਇਹ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂਗਾ ਤਾਂ ਤੁਹਾਡੇ ਥਾਣੇ ਦਾ ਐਸਐਚਓ ਆਗੇ ਮੈਨੂੰ ਤੁਮ ਕਹੌਣਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਪਾਪਕ ਸੱਚ ਬੋਸ ਤੇ ਬੋਲਾਂਗੇ ਪਾਪਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਪਾਪਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ মিডিਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਨਾਲ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਚਲਿਓ ਜੇ ਮੈਂ ਝੂਠਾ ਹਾਂ ਨਾ ਮੇਰੇ ਤੇ ਜਿਹੜੀ ਬੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਲਓ ਮੈਨੂੰ ਕਿਸੇ ਗੱਲ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਆ ਤੁਸੀਂ ਲਾ ਲਓ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨ ਆ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਇਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹ ਤਾਂ ਪਿਓ ਕੱਲੂ ਐ ਮਰ ਜਾਊ ਕੋਈ ਯਾਰ ਨਹੀਂ ਐ ਡੋਨਟ ਬੀ ਡਰ ਤਾ ਕਰਕੇ ਖੇਹਾਂ ਦੇ ਵਿੱਚੋਂ ਜੁਹ ਜਾਗੇ ਤੂੰ ਯਾਰ ਥਾਣੇ ਦਾ ਇੱਕ ਐਸ ਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਤੂੰ ਮੈਂ ਵੀ ਜੱਟ ਦਾ ਬਤਾ ਮਨੀਸ਼ ਕੁਮਾਰ ਜੀ ਇਹ ਨਿਸ਼ੇ ਦੀ ਹਾਰ ਨਾਲ ਨਹੀਂ ਰਿਹਾ ਖੜਾ ਦਾ ਕੜਾ ਵੇਰੋ ਮੇਰੀ ਬੱਚੀ ਆ ਪਲ ਜੂਗੀ ਬਤਵਾ ਤੂੰ ਕੀ ਕਰਦੇਗਾ ਝੂਠਾ ਐਨਕਾਊਂਟਰ ਕਰਦੀਆਂ ਮੇਰੇ ਪਿੰਦੇ ਆ ਮੈਂ ਡੀਐਸਪੀ ਮੈਡਮ ਨੂੰ ਬਕਾਇਦਾ ਮੈਸੀ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰਸ਼ਾਸਨ ਮੈਨੂੰ ਹੁਣ ਬਿਲਕੁਲ ਮੌਜਦਾਰ ਨਹੀਂ ਬਾਈ ਤਾਂ ਭਾਣਾ ਮੋੜੇ ਤੇ ਆ ਜਮਾ ਜੋ ਤੋਂ ਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਪੀਲ ਕਰਨਾ ਮੇਰੀ ਬਸ ਐਦੀ ਬਸ ਐਦੀ ਬਿਲ ਕਰਦਾ ਇਹਨੂੰ ਪਾ ਲਿਓ ਬਈ ਬਣ ਕੇ ਐਦੀ ਬਿਲ ਕਰਦਾ ਮੈਨੂੰ ਪਾ ਲਿਓ ਹੋਰ ਮੈਨੂੰ ਕਿਸੇ ਅੜ ਨਹੀਂ ਹੈਗਾ ਮੈਂ ਰੋ ਤਾ ਰਿਹਾ ਮੈਂ ਡਰ ਕੇ ਨਹੀਂ ਰਹੀ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲਦੇ ਆ ਵੀ ਐਮਐਸ ਸੱਚ ਬਾਰੇ ਤੇ ਬੋਲੇ ਸਿਰਫ ਸੱਚ ਦੀ ਗੱਲ ਕੀਤੀ ਆ ਟਿੱਕਾ ਨੂੰ ਆ ਵੀ ਬਾਈ ਜਨਦਰ ਜਾਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਹਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਦੂ ਆ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨੇਇਰ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋਈ ਯਾਰ ਹੱਦੋਂ ਵੱਧ ਕਮਾਲ ਹੋਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਡ ਪਤਾ ਦਾ ਐਸ ਐਚਓ ਆ ਕੇ ਧਮਕੀ ਦੇਵੇ ਵੀਤ ਨੂੰ ਮੈਂ ਦੇਖੂ ਤੇਰਾ ਮੈਂ ਆ ਕਾ ਦੂ ਤੇ ਤੇ ਮੈਂ ਫਲਾਣੇ ਪਰ ਤੇ ਕਰ ਦੂ ਤੇ ਨਾ ਮੈਂ ਇਨਕਾਊਂਟਰ ਕਾ ਨੂੰ ਕਰਦੇ ਯਾਰ 1984 ਕਹਿੰਦਾ ਨਹੀਂ ਕਿਤੇ ਤੁਸੀਂ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸੱਚ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀ ਆਰ ਪੀ ਲਈ ਜਾਂ ਗਈ ਭੀਮ ਸੌਣ ਦੀ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਕਹਨੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੋਂਗੇ ਕਹਿੰਦਾ ਭਵਨਤਮਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖੜਾ ਰਹੂੰਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ ਇਹ ਪ੍ਰਚਾਰ ਨੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਓਏ ਫਲਾਣਾ ਬੋਲਿਆ ਤੇ ਆਹ ਪਰਚਾ ਤੇ ਨੂੰ ਦੇ ਦਿਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਘਰੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅੱਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ ਮੈਂ ਘਰੇ ਅੱਗੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜੀ ਉਮਰ 100 ਸਾਲ ਆ ਜਾਂ 150 ਸਾਲ ਵੱਤਵਦ ਅੱਜ ਕੱਲ੍ਹ ਉਮਰ ਕਿੰਨੀ ਆ 50 55 ਸਾਲ ਆ ਵੱਤਵਦ ਮਾਰ ਦੂ ਔਰ ਕੀ ਆਦੂਗਾ ਠੀਕ ਹੈ ਨਾ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸਤਨਾਂਗ ਹਟਜੋ ਬਸ ਲਾਸਟ ਇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜਕੇ ਤੇ ਮੈਨੂੰ ਫਾੜ ਲੰਕਾ ਦਿਓ ਯਾਰ ਜੇ ਮੈਂ ਝੂਠਾ ਹਾਂ ਸਿਰ